ਦੋਸਤੋ, ਜਨਰਲ ਸੁਬੇਗ ਸਿੰਘ 21ਵੀਂ ਸਦੀ ਦਾ ਉਹ ਮਹਾਨ ਫੌਜੀ ਜਰਨੈਲ ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਵਾਸਤੇ ਵੀ ਲੜਿਆ ਤੇ ਭਾਰਤ ਦੇ ਵਿਰੁੱਧ ਵੀ। ਜਿਸ ਵੇਲੇ June 1984 ਵਿੱਚ ਆਪਰੇਸ਼ਨ ਬਲੂ ਸਟਾਰ ਦੇ ਨਾਮ ਹੇਠ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਿੱਖਾਂ ਦੇ ਸਿਰਮੌਰ ਧਾਰਮਿਕ ਅਸਥਾਨ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੇ ਹੁਕਮ ਦਿੱਤੇ ਸਨ, ਤਾਂ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਅੰਦਰ ਮੌਜੂਦ ਖਾੜਕੂ ਸਿੰਘ ਜਨਰਲ ਸੁਬੇਗ ਸਿੰਘ ਦੀ ਅਗਵਾਈ ਹੇਠ ਲੜੇ ਤੇ ਅਖੀਰ ਸ਼ਹੀਦੀਆਂ ਦੇ ਜਾਮ ਪੀ ਗਏ। ਜਨਰਲ ਸੁਬੇਗ ਸਿੰਘ ਦੀ ਸ਼ਹਾਦਤ ਵੀ shridarbarsahib ਅੰਦਰ June 1984 ਵੇਲੇ ਹੀ ਹੋਈ ਸੀ। ਦੋਸਤੋ, ਤੁਸੀਂ ਜਨਰਲ ਸੁਬੇਗ ਸਿੰਘ ਦੀ ਜ਼ਿੰਦਗੀ ਦੇ ਬਾਰੇ ਕਿ ਜਦੋਂ ਉਹ ਫੌਜ ਵਿੱਚ ਰਹੇ ਤੇ ਫਿਰ ਜਦੋਂ ਉਹਨਾਂ ਨੂੰ ਇੱਕ ਸਾਜ਼ਿਸ਼ ਤਹਿਤ ਫੌਜ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਤੇ ਫਿਰ ਜਦੋਂ ਉਹ ਧਰਮ ਦੀ ਲੜਾਈ ਲਈ ਸਭ ਕੁਝ ਛੱਡ ਕੇ ਸੰਤਾਂ ਦੀ ਅਗਵਾਈ ਵਿੱਚ ਸ੍ਰੀ ਦਰਬਾਰ ਸਾਹਿਬ ਆ ਗਏ ਸਨ, ਉਹਨਾਂ ਦੀ ਇਸ ਜ਼ਿੰਦਗੀ ਬਾਰੇ ਤਾਂ ਸਾਰੇ ਹੀ ਜਾਣਦੇ ਹੋ। ਪਰ ਕੀ ਤੁਸੀਂ ਜਾਣਦੇ ਹੋ ਕਿ ਜਨਰਲ ਸੁਬੇਗ ਸਿੰਘ ਦਾ ਪਰਿਵਾਰਕ ਪਿਛੋਕੜ ਕੀ ਸੀ? ਉਹ ਕਿਸ ਖਾਨਦਾਨ ਦੇ ਵੰਸ਼ਜ ਸਨ? ਜਨਰਲ ਸੁਬੇਗ ਸਿੰਘ punjab ਦੇ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਸਨ? ਜਨਰਲ ਸੁਬੇਗ ਸਿੰਘ ਦਾ ਖਾਨਦਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਸਿੱਖੀ ਨਾਲ ਜੁੜਿਆ ਹੋਇਆ ਸੀ। ਜਨਰਲ ਸੁਬੇਗ ਸਿੰਘ ਦੇ ਖਾਨਦਾਨ ਵਿੱਚ ਪਹਿਲਾਂ ਵੀ ਇੱਕ ਐਸਾ ਮਹਾਨ ਯੋਧਾ ਪੈਦਾ ਹੋਇਆ ਜਿਸ ਨੇ ਸ੍ਰੀ ਦਰਬਾਰ ਸਾਹਿਬ ਦੀ ਹੁੰਦੀ ਬੇਅਦਬੀ ਰੋਕਣ ਲਈ ਜਾਨ ਦੀ ਬਾਜੀ ਲਾ ਕੇ ਸਿੱਖਾਂ ਦੇ ਇੱਕ ਬਹੁਤ ਵੱਡੇ ਦੁਸ਼ਮਣ ਦਾ ਨਾਸ਼ ਕੀਤਾ ਸੀ। ਜਨਰਲ ਸੁਬੇਗ ਸਿੰਘ ਦੇ ਪਰਿਵਾਰਕ ਪਿਛੋਕੜ ਅਤੇ ਖਾਨਦਾਨ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ June 1984 ਦੀ 1 ਤਰੀਕ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨੂੰ ਫੌਜ ਵੱਲੋਂ ਪੂਰੀ ਤਰ੍ਹਾਂ ਘੇਰ ਲਿਆ, ਤਾਂ ਉਸ ਵਕਤ ਕਿਵੇਂ ਨਾ ਕਿਵੇਂ ਦੋ ਪੱਤਰਕਾਰ ਸ੍ਰੀ ਦਰਬਾਰ ਸਾਹਿਬ ਅੰਦਰ ਜਨਰਲ ਸੁਬੇਗ ਸਿੰਘ ਕੋਲ ਉਹਨਾਂ ਦੀ ਇੰਟਰਵਿਊ ਲੈਣ ਪਹੁੰਚਦੇ ਹਨ। ਜਾਂਦਿਆਂ ਹੀ ਪੱਤਰਕਾਰ ਜਨਰਲ ਸੁਬੇਗ ਸਿੰਘ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਭਾਰਤੀ ਫੌਜ ਨੂੰ ਛੱਡ ਕੇ ਸਿੱਖ ਸਿਆਸਤ ਵੱਲ ਹੀ ਕਿਉਂ ਆਏ? ਤਾਂ ਜਨਰਲ ਸੁਬੇਗ ਸਿੰਘ ਨੇ ਬੜੀ ਹਾਜ਼ਰ ਜਵਾਬੀ ਦੇ ਨਾਲ ਉੱਤਰ ਦਿੱਤਾ ਕਿ ਜੇ ਫੌਜ ਦੇ ਹੋਰ ਮੁਖੀ ਜੋ ਰਿਟਾਇਰ ਹੋ ਕੇ ਕਾਂਗਰਸ ਦੇ ਵਿੱਚ ਜਾ ਸਕਦੇ ਹਨ, ਤਾਂ ਫਿਰ ਮੈਂ ਆਪਣੀ ਸਿੱਖ ਸਿਆਸਤ ਵਿੱਚ ਕਿਉਂ ਨਹੀਂ ਆ ਸਕਦਾ? ਅਗਲੇ ਸਵਾਲਾਂ ਦੇ ਜਵਾਬ ਵਿੱਚ ਜਨਰਲ ਸੁਬੇਗ ਸਿੰਘ ਨੇ ਕਿਹਾ ਕਿ ਪਹਿਲਾਂ ਮੈਂ ਲੰਮਾ ਸਮਾਂ ਦੇਸ਼ ਦੀ ਸੇਵਾ ਕੀਤੀ ਤੇ ਹੁਣ ਮੈਂ ਧਰਮ ਲਈ ਆਪਣਾ ਆਪਾ ਕੁਰਬਾਨ ਕਰਨ ਜਾ ਰਿਹਾ ਹਾਂ। ਜੇਕਰ ਜਨਰਲ ਸੁਬੇਗ ਸਿੰਘ ਦੇ ਪਰਿਵਾਰਕ ਪਿਛੋਕੜ ਬਾਰੇ ਜਾਣੀਏ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਇੱਕ ਬਾਬਾ ਹਰਦਿਆਲ ਜੀ ਹੁੰਦੇ ਸਨ, ਜਿਨ੍ਹਾਂ ਨੇ ਦਸਮ ਪਾਤਸ਼ਾਹ ਪਾਸੋਂ ਖੰਡੇ ਬਾਟੇ ਦੀ ਪੌਲ ਲਈ ਤੇ ਉਹ ਹਰਦਿਆਲ ਸਿੰਘ ਬਣ ਗਏ। ਸਰਦਾਰ ਹਰਦਿਆਲ ਸਿੰਘ ਦਾ ਅੱਗੇ ਇੱਕ ਸੁਪੁੱਤਰ ਸੀ ਜਿਸ ਦਾ ਨਾਮ ਸੀ ਸਰਦਾਰ ਹਰਾ ਸਿੰਘ। ਹਰਾ ਸਿੰਘ ਦੇ ਇਤਿਹਾਸ ਵਿੱਚ ਅੱਗੇ ਦੋ ਪੁੱਤਰਾਂ ਦਾ ਜ਼ਿਕਰ ਮਿਲਦਾ ਹੈ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀ ਸਰਦਾਰ ਜਗਤ ਸਿੰਘ ਤੇ ਦੂਜੇ ਪੁੱਤਰ ਦਾ ਨਾਮ ਸੀ ਸਰਦਾਰ ਮਹਿਤਾਬ ਸਿੰਘ ਮੀਰਾਕੋਟ।
ਸਰਦਾਰ ਮਹਿਤਾਬ ਸਿੰਘ ਮੀਰਾਕੋਟ ਦਾ ਨਾਮ ਸੁਣ ਕੇ ਤੁਹਾਨੂੰ ਥੋੜ੍ਹਾ ਅੰਦਾਜ਼ਾ ਤਾਂ ਹੋ ਗਿਆ ਹੋਵੇਗਾ। ਸਰਦਾਰ ਮਹਿਤਾਬ ਸਿੰਘ ਮੀਰਾਕੋਟ ਉਹੀ ਯੋਧਾ ਸੀ ਜਿਸ ਨੇ ਇੱਕ ਹੋਰ ਸਿੰਘ ਸੂਰਮੇ ਸਰਦਾਰ ਸੁੱਖਾ ਸਿੰਘ ਨਾਲ ਮਿਲ ਕੇ shridarbarsahib ਦੀ ਬੇਅਦਬੀ ਕਰ ਰਹੇ ਮੱਸਾ ਰੰਘੜ ਦਾ ਸਿਰ ਲਾਹ ਸੁੱਟਿਆ ਸੀ ਤੇ ਫਿਰ ਉਸ ਦੇ ਸਿਰ ਨੂੰ ਨੇਜਿਆਂ ਤੇ ਟੰਗ ਕੇ ਬੀਕਾਨੇਰ ਲੈ ਗਏ ਸਨ। ਇਸ ਸੂਰਮੇ ਸਰਦਾਰ ਮਹਿਤਾਬ ਸਿੰਘ ਮੀਰਾਕੋਟ ਦੇ ਪੁੱਤਰ ਦਾ ਨਾਮ ਸੀ ਸਰਦਾਰ ਰਾਏ ਸਿੰਘ ਤੇ ਰਾਏ ਸਿੰਘ ਦੇ ਅੱਗੇ ਪੁੱਤਰ ਦਾ ਨਾਮ ਰਤਨ ਸਿੰਘ ਭੰਗੂ ਇਤਿਹਾਸ ਵਿੱਚ ਮਿਲਦਾ ਹੈ। ਅਗਾਂਹ ਸਰਦਾਰ ਰਤਨ ਸਿੰਘ ਭੰਗੂ ਦੇ ਦੋ ਸੁਪੁੱਤਰ ਸਨ, ਇੱਕ ਦਾ ਨਾਮ ਸਰਦਾਰ ਗੁਰਮੁਖ ਸਿੰਘ ਤੇ ਦੂਜੇ ਦਾ ਨਾਮ ਸਰਮੁਖ ਸਿੰਘ। ਵੱਡੇ ਪੁੱਤਰ ਗੁਰਮੁਖ ਸਿੰਘ ਦੇ ਅੱਗੇ ਦੋ ਸੁਪੁੱਤਰ ਸਨ, ਸਰਦਾਰ ਲਾਲ ਸਿੰਘ ਅਤੇ ਸਰਦਾਰ ਨੰਦ ਸਿੰਘ। ਇਸੇ ਛੋਟੇ ਸੁਪੁੱਤਰ ਸਰਦਾਰ ਨੰਦ ਸਿੰਘ ਦਾ ਪਰਿਵਾਰ ਬਾਅਦ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਖਿਆਲੇ ਆ ਕੇ ਵਸ ਗਿਆ। ਪਿੰਡ ਦਾ ਨਾਮ ਵੀ ਬਾਅਦ ਵਿੱਚ ਖਿਆਲਾ ਨੰਦ ਸਿੰਘ ਵਾਲਾ ਪੈ ਗਿਆ। ਨੰਦ ਸਿੰਘ ਦੇ ਪਰਿਵਾਰ ਵਿੱਚ ਅੱਗੇ ਚਾਰ ਸੁਪੁੱਤਰ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਛੋਟੇ ਪੁੱਤਰ ਦਾ ਨਾਮ ਸੀ ਸਰਦਾਰ ਭਗਵਾਨ ਸਿੰਘ ਤੇ ਸਰਦਾਰ ਭਗਵਾਨ ਸਿੰਘ ਦੇ ਘਰ ਵਿੱਚ ਅੱਗੇ ਤਿੰਨ ਬੇਟੇ ਤੇ ਇੱਕ ਬੇਟੀ ਪੈਦਾ ਹੋਈ। ਸਰਦਾਰ ਭਗਵਾਨ ਸਿੰਘ ਦੇ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਪੁੱਤਰ ਦਾ ਨਾਮ ਸੀ ਜਨਰਲ ਸੁਬੇਗ ਸਿੰਘ। ਜਨਰਲ ਸੁਬੇਗ ਸਿੰਘ ਦੇ ਪਰਿਵਾਰਕ ਕੁਰਸੀਨਾਮੇ ਵਿੱਚ ਹੋਰ ਵੀ ਵਾਰਸਾਂ ਦਾ ਨਾਮ ਆਉਂਦਾ ਹੈ, ਪਰ ਅਸੀਂ ਤੁਹਾਨੂੰ ਇਕੱਲੇ ਇਹਨਾਂ ਨਾਲ ਸੰਬੰਧਿਤ ਨਾਮ ਹੀ ਦੱਸੇ ਹਨ। ਜਨਰਲ ਸੁਬੇਗ ਸਿੰਘ ਦਾ ਸੰਬੰਧ ਉਸ ਪਰਿਵਾਰ, ਉਸ ਖਾਨਦਾਨ ਦੇ ਨਾਲ ਸੀ ਜਿਸ ਦੇ ਵਾਰਸਾਂ ਨੇ 18ਵੀਂ ਸਦੀ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਮੱਸੇ ਰੰਘੜ ਦਾ ਸਿਰ ਵੱਢ ਕੇ ਲਿਆ ਸੀ, ਜੋ ਮੱਸਾ ਰੰਘੜ ਸ੍ਰੀ ਹਰਿਮੰਦਰ ਸਾਹਿਬ ਅੰਦਰ ਰੋਜ਼ ਸ਼ਰਾਬਾਂ ਪੀ ਕੇ ਕੰਜਰੀਆਂ ਨਚਾਉਂਦਾ ਸੀ ਤੇ ਜਿਸ ਨੇ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਘੋੜਿਆਂ ਦੀ ਲਿੱਦ ਦੇ ਨਾਲ ਪੂਰ ਦਿੱਤਾ ਸੀ। ਦੋਸਤੋ, June1984 ਵਿੱਚ ਜਨਰਲ ਸੁਬੇਗ ਸਿੰਘ ਤਾਂ ਧਰਮ ਲਈ ਲੜੇ, ਪਰ ਦੂਜੇ ਪਾਸੇ ਫੌਜ ਦੀ ਅਗਵਾਈ ਕਰਕੇ ਆਇਆ ਸੀ ਜਨਰਲ ਕੁਲਦੀਪ ਬਰਾੜ। ਜਨਰਲ ਕੁਲਦੀਪ ਬਰਾੜ ਆਪਣੀ ਕਿਤਾਬ ਵਿੱਚ ਖੁਦ ਮੰਨਦਾ ਹੈ ਕਿ ਜਿਸ ਵੇਲੇ 1950 ਦੇ ਵਿੱਚ ਉਹ ਮਿਲਟਰੀ ਅਕੈਡਮੀ ਵਿੱਚ ਸਿਖਲਾਈ ਲੈ ਰਿਹਾ ਸੀ, ਤਾਂ ਉਸ ਵੇਲੇ ਜਨਰਲ ਸੁਬੇਗ ਸਿੰਘ ਕੁਲਦੀਪ ਬਰਾੜ ਦਾ ਉਸਤਾਦ ਹੁੰਦਾ ਸੀ। ਜਨਰਲ ਕੁਲਦੀਪ ਬਰਾੜ ਦੀ ਜਨਰਲ ਸੁਬੇਗ ਸਿੰਘ ਦੇ ਨਾਲ ਪਹਿਲੀ ਮੁਲਾਕਾਤ ਦੂਣ ਅਕੈਡਮੀ ਵਿੱਚ ਹੋਈ। ਦੂਜੀ ਮੁਲਾਕਾਤ ਦੋਹਾਂ ਦੀ ਬੰਗਲਾਦੇਸ਼ ਦੀ ਲੜਾਈ ਵਿੱਚ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਕੁਲਦੀਪ ਬਰਾੜ ਦਾ ਸਾਹਮਣਾ ਜਨਰਲ ਸੁਬੇਗ ਸਿੰਘ ਦੇ ਨਾਲ ਤੀਜੀ ਵਾਰ ਅਤੇ ਆਖਰੀ ਵਾਰ June 1984 ਵਿੱਚ ਸ੍ਰੀ ਹਰਿਮੰਦਰ ਸਾਹਿਬ ਅੰਦਰ ਹੋਇਆ ਸੀ। ਸੋ ਦੋਸਤੋ, ਇਹ ਸੀ ਜਨਰਲ ਸੁਬੇਗ ਸਿੰਘ ਦਾ ਪਰਿਵਾਰਕ ਪਿਛੋਕੜ ਅਤੇ ਖਾਨਦਾਨ ਦਾ ਪੂਰਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।